Sunny deol ਤੇ diljit dosanjh ਦੀ border 2 ਦੀ ਸ਼ੂਟਿੰਗ ਹੋਈ ਸ਼ੁਰੂ, ਪਹਿਲੀ ਝਲਕ ਹੋਈ ਵਾਇਰਲ। ਆਖਿਰਕਾਰ 29 ਸਾਲਾਂ ਬਾਅਦ ਇੰਤਜ਼ਾਰ ਪੂਰਾ ਹੋਣ ਜਾ ਰਿਹਾ ਹੈ, ਕਿਉਂਕਿ Sunny deol ਦੀ ਜੰਗੀ ਡਰਾਮਾ border 2 ਦੀ ਸ਼ੂਟਿੰਗ ਸ਼ੁਰੂ ਹੋ ਗਈ ਹੈ। Sunny deol ਇੱਕ ਵਾਰ ਫਿਰ ਭਾਰਤੀ ਫੌਜ ਦੇ ਸਿਪਾਹੀ ਦੇ ਰੂਪ ਦੇ ਵਿੱਚ ਵਾਪਸੀ ਕਰਨ ਲਈ ਤਿਆਰ ਨੇ। ਇਸ ਫਿਲਮ 'ਚ Sunny deol ਦੇ ਨਾਲ ਵਰੁਣ ਧਵਨ, ਅਹਾਨ ਸ਼ੈਟੀ ਅਤੇ diljit dosanjh ਵੀ ਅਹਿਮ ਭੂਮਿਕਾਵਾਂ 'ਚ ਨਜ਼ਰ ਆਉਣਗੇ। ਇਸ ਵਾਰ border 2 ਨੂੰ ਅਨੁਰਾਗ ਸਿੰਘ ਡਾਇਰੈਕਟ ਕਰ ਰਹੇ ਨੇ। ਨਿਰਮਾਤਾਵਾਂ ਨੇ ਫਿਲਮ ਦੇ ਸੈੱਟ ਤੋਂ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਇੱਕ ਆਦਮੀ ਕਲੈਪਬੋਰਡ ਫੜੀ ਨਜ਼ਰ ਆ ਰਿਹਾ ਹੈ। ਤਸਵੀਰ ਸ਼ੇਅਰ ਕਰਦੇ ਹੋਏ ਮੇਕਰਸ ਨੇ ਲਿਖਿਆ, "border 2 ਦੇ ਸੀਕੁਅਲ ਲਈ ਕੈਮਰੇ ਘੁੰਮ ਰਹੇ ਨੇ।" Sunny deol, ਵਰੁਣ ਧਵਨ, diljit dosanjh ਅਤੇ ਅਹਾਨ ਸ਼ੈਟੀ ਦੇ ਨਾਲ ਨਿਰਦੇਸ਼ਿਤ ਅਨੁਰਾਗ ਸਿੰਘ ਦੀ ਇਸ ਫਿਲਮ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਆਪਣੇ ਕੈਲੰਡਰਾਂ ਨੂੰ ਚਿੰਨ੍ਹਿਤ ਕਰੋ, border 2 23 ਜਨਵਰੀ 2026 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ। ਮਸ਼ਹੂਰ Hollywood action choreographer Nick Powell Border 2 ਦੇ ਜੰਗੀ ਐਕਸ਼ਨ ਦ੍ਰਿਸ਼ਾਂ ਨੂੰ ਡਿਜ਼ਾਈਨ ਕਰਨਗੇ। ਇਸ ਫਿਲਮ ਨੂੰ ਭੂਸ਼ਣ ਕੁਮਾਰ, ਕ੍ਰਿਸ਼ਨ ਕੁਮਾਰ, ਜੇਪੀ ਦੱਤਾ ਅਤੇ ਨਿਧੀ ਦੱਤਾ ਦੁਆਰਾ ਪ੍ਰੋਡਿਊਸ ਕੀਤਾ ਜਾ ਰਿਹਾ ਹੈ। ਨਿਰਮਾਤਾਵਾਂ ਨੇ ਆਪਣੀ ਹਾਲੀਆ ਸੋਸ਼ਲ ਮੀਡੀਆ ਪੋਸਟ ਰਾਹੀਂ ਇਸ ਫਿਲਮ ਦੀ ਰਿਲੀਜ਼ ਡੇਟ ਦੀ ਵੀ ਪੁਸ਼ਟੀ ਕੀਤੀ ਹੈ। border 2 ਗਣਤੰਤਰ ਦਿਵਸ ਦੇ ਨਾਲ 23 ਜਨਵਰੀ 2026 ਨੂੰ ਵੱਡੇ ਪੈਮਾਨੇ ਤੇ ਰਿਲੀਜ਼ ਹੋਵੇਗੀ। ਅਕਸਰ ਬਲੌਕਬਸਟਰ ਬਾਰਡਰ ਬਾਰੇ ਗੱਲ ਕਰਦੇ ਹੋਏ, ਇਸ ਦੀ ਕਹਾਣੀ 1971 ਦੀ ਲੌਂਗੇਵਾਲਾ ਲੜਾਈ ਦੇ ਪਿਛੋਕੜ ਦੇ ਆਧਾਰਿਤ ਸੀ ਅਤੇ ਇਸ ਦੇ ਵਿੱਚ ਭਾਰਤੀ ਸੈਨਿਕਾਂ ਦੀ ਇੱਕ ਛੋਟੀ ਬਟਾਲੀਅਨ ਨੂੰ ਇੱਕ ਵੱਡੀ ਪਾਕਿਸਤਾਨੀ ਸਟ੍ਰਾਈਕ ਫੋਰਸ ਨਾਲ ਲੜਨ ਦੀ ਵਿਸ਼ੇਸ਼ਤਾ ਦਿੱਤੀ ਗਈ ਸੀ।